ਸਰਕਾਰ ਵੱਲੋਂ ਪੰਜਾਬ ਦੇ ਵਿੱਚ ਕਿਸਾਨਾਂ ਨੂੰ ਹਾਈਬ੍ਰਿਡ ਝੋਨਾ ਲਗਾਉਣ ਦੇ ਉੱਪਰ ਪਾਬੰਦੀ ਲਗਾਈ ਗਈ ਸੀ ਤੇ ਕਿਸਾਨਾਂ ਨੇ PR 131 ਕਿਸਮ ਦਾ ਝੋਨਾ ਬੀਜਿਆ। ਕਿਸਾਨਾਂ ਨੇ ਜਦੋਂ ਇਸ ਬੀਜ ਨੂੰ ਬੀਜਿਆ ਤਾਂ ਬਹੁਤ ਸਾਰੇ ਖੇਤਰਾਂ ਦੇ ਵਿੱਚ ਵਾਇਰਸ ਨੇ ਝੋਨੇ ਦੀ ਫਸਲ ਨੂੰ ਖਰਾਬ ਕਰ ਦਿੱਤਾ, ਜਿਸ ਦੇ ਚਲਦੇ ਕਿਸਾਨ ਪਰੇਸ਼ਾਨੀ ਦੇ ਵਿੱਚ ਨੇ ਤੇ ਉਹਨਾਂ ਵੱਲੋਂ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈ। ਤੇ ਇਸ ਦੇ ਚਲਦੇ ਹੁਸ਼ਿਆਰਪੁਰ ਦੇ ਵਿੱਚ ਡਿਪਟੀ ਕਮਿਸ਼ਨਰ ਦੇ ਨਾਲ ਮਿਲ ਕੇ ਅਕਾਲੀ ਆਗੂਆਂ ਨੇ ਤੇ ਕਿਸਾਨਾਂ ਨੇ ਇੱਕ ਮੰਗ ਪੱਤਰ ਸਰਕਾਰ ਦੇ ਨਾਮ ਦਿੱਤਾ ਤੇ ਮੰਗ ਕੀਤੀ ਕਿ ਸਰਕਾਰ ਵੱਲੋਂ ਪਟਿਆਲਾ ਜ਼ਿਲ੍ਹੇ ਦੇ ਵਿੱਚ ਇਸੇ ਸਮੱਸਿਆ ਬਾਰੇ ਗਿਰਦਾਵਰੀ ਦੇ ਹੁਕਮ ਦਿੱਤੇ ਗਏ ਨੇ ਤੇ ਉਹ ਮੰਗ ਕਰਦੇ ਨੇ ਕਿ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਵੀ ਪ੍ਰਭਾਵਿਤ ਖੇਤਰਾਂ ਵਿਖੇ ਤੁਰੰਤ ਗਿਰਦਾਵਰੀ ਕਰਵਾਈ ਜਾਏ।
ਅਸੀਂ ਅੱਜ ਕਿਸਾਨਾਂ ਦੀ ਮੁਸ਼ਕਲ ਲੈ ਕੇ ਆਏ ਵੀ ਜਿਹੜਾ 131 ਪੰਜਾਬ ਸਰਕਾਰ ਨੇ ਕਿਹਾ ਵੀ ਅਸੀਂ ਹਾਈਬ੍ਰਿਡ ਨਹੀਂ ਚੱਕਣਾ ਤੇ ਯੂਨੀਵਰਸਿਟੀ ਤੋਂ ਮਨਜ਼ੂਰ ਸ਼ੁਦਾ ਬੀਜ ਹੈ, ਇਹ ਤੁਸੀਂ ਸਾਰੇ ਲਗਾਓ, ਇਹਨੂੰ ਅਸੀਂ ਚੁੱਕਾਂਗੇ, ਕੋਈ ਕੱਟ ਨਹੀਂ ਲੱਗੇਗਾ। ਪਿਛਲੀ ਵਾਰੀ ਜਿਹੜਾ ਕਿਸਾਨਾਂ ਨੂੰ 5-5 ਕਿਲੋ ਕੱਟ ਲੱਗਿਆ ਹਾਈਬ੍ਰਿਡ ਦੀ, ਪੰਜਾਬ ਸਰਕਾਰ ਨੇ ਕਿਹਾ ਸੀ, ਮਾਨ ਸਰਕਾਰ ਨੇ, ਅਸੀਂ ਹਾਈਬ੍ਰਿਡ ਬਿਲਕੁਲ ਨਹੀਂ ਚੁੱਕਣਾ, ਆਹ 131 ਵੈਰਾਈਟੀ ਲਾਓ ਤੁਸੀਂ, ਅਸੀਂ ਇਹ ਚੱਕਾਂਗੇ। ਉਹ ਕੁਦਰਤੀ ਤੌਰ 'ਤੇ 131 ਨੂੰ ਸਾਰੇ ਪੰਜਾਬ 'ਚ ਹੀ, ਜੋ ਕਿ ਸਾਡੇ ਮੁਕੇਰੀਆਂ ਬਲਾਕ ਹਾਜੀਪੁਰ ਦਾ ਕੋਈ ਘੱਟੋ ਘੱਟ 2-2.5 ਹਜ਼ਾਰ ਏਕੜ ਰਕਬਾ ਜਿਹੜਾ ਆਹ ਸਾਰੇ ਕਿਸਾਨ ਆਏ ਸਾਡੇ ਪਿੰਡਾਂ ਦੇ ਵਿਚਾਰੇ, ਉਹਨਾਂ ਦਾ ਇੱਕ ਦਾਣਾ ਵੀ ਨਹੀਂ ਪਿਆ। ਜੇ 10 ਕਿੱਲੇ ਲਾਇਆ ਤਾਂ 10 ਕਿੱਲੇ ਮਰ ਗਿਆ, ਜੇ 5 ਕਿੱਲੇ ਲਾਇਆ ਤਾਂ 5 ਕਿੱਲੇ ਮਰ ਗਿਆ। ਔਰ ਸਾਰੇ ਕਿਸਾਨ ਦੁਖੀ ਹੋ ਕੇ ਤੇ ਤੁਰੇ ਫਿਰਦੇ ਆ, ਕਿਉਂਕਿ ਕਿਸਾਨ ਨੂੰ ਇੱਕ ਆਪਣੀ ਫਸਲ 'ਤੇ ਹੁੰਦੀ ਹੈ ਆਸ ਉਮੀਦ ਕਿ ਮੈਂ ਆਪਣਾ ਵਿਆਹ ਕਰਨਾ, ਮੈਂ ਆਪਣਾ ਕੋਈ ਵੀ ਕਾਰੋਬਾਰ ਕਰਨਾ, ਉਹਨੂੰ ਫਸਲ ਦੀ ਉਮੀਦ ਹੁੰਦੀ ਹੈ, ਜੋ ਕਿ ਉਹ ਉਮੀਦ ਜਿਹੜੀ ਮਰ ਚੁੱਕੀ ਹੈ, ਕਿਸਾਨ ਕਰਜ਼ਾਈ ਹੋ ਚੁੱਕਾ। ਅਸੀਂ ਇਹ ਮਾਨ ਸਰਕਾਰ ਨੂੰ DC ਸਾਹਿਬ ਦੇ ਥਰੂ ਇੱਕ ਮੰਗ ਪੱਤਰ ਦੇ ਰਹੇ ਹਾਂ ਕਿ ਸਾਡਾ ਕਿਸਾਨਾਂ ਦਾ ਜਿਹੜਾ ਤੁਰੰਤ ਗਿਰਦਾਵਰੀ ਕਰਾ ਕੇ ਸਪੈਸ਼ਲ 131 ਦਾ ਮੁਆਵਜ਼ਾ ਕਿਸਾਨਾਂ ਨੂੰ ਦਿੱਤਾ ਜਾਵੇ।
ਉਹਦੇ ਵਿੱਚ ਮੈਂ 10 ਕਿੱਲੇ ਲਾਇਆ ਜੀ ਝੋਨਾ, ਦਸਾਂ ਦਾ 10 ਕਿੱਲੇ ਮਰ ਗਿਆ ਜੀ। ਉਹਦੇ ਵਿੱਚ ਮਤਲਬ ਤੁਸੀਂ ਜਾ ਕੇ ਦੇਖ ਸਕਦੇ ਹੋ, ਉੱਥੇ ਸਾਡੀਆਂ ਸਪੈਸ਼ਲ ਗਰਦੌਰੀਆਂ ਕਰਵਾਉਣ। ਮੈਂ ਸਰਕਾਰ ਅੱਗੇ ਵੀ ਆਹੀ ਮੰਗ ਕਰਦਾ ਜੀ ਕਿ ਸਾਡੀ ਜਾ ਕੇ ਫਸਲਾਂ ਦੇਖੋ। ਅਸੀਂ ਇੰਨਾ ਇੰਨਾ ਕਰਜ਼ਾ ਲੈ ਕੇ, ਖਾਦਾਂ ਦਵਾਈਆਂ ਪਾ ਕੇ, ਅਤੇ ਹੁਣ ਸਾਨੂੰ ਇਸ ਟਾਈਮ ਕੁਛ ਉਹਦੇ 'ਚੋਂ ਹਾਸਲ ਨਹੀਂ ਹੋਇਆ ਜੀ। ਕਿਸਾਨ ਕੀ ਕਰੇਗਾ ਜੀ? ਇਹ ਤੁਸੀਂ ਦੱਸੋ, ਕਿਸਾਨ ਫਾਂਸੀ ਕਿਉਂ ਲੈਂਦਾ ਹੈ? ਕਿਸਾਨ ਫਾਂਸੀ ਇਸੀ ਵਾਸਤੇ ਲੈਂਦਾ ਹੈ ਕਿਉਂਕਿ ਜਿਨ੍ਹਾਂ ਦਾ ਅਸੀਂ ਕਰਜ਼ਾ ਦੇਣਾ, ਉਹਨਾਂ ਨੇ ਗਲ ਸਾਡਾ ਦੱਬਣਾ ਆ ਕੇ, ਅਤੇ ਫਿਰ ਲੁਕਦਾ ਛਿਪਦਾ ਜਾਂਦਾ, ਕਿਤੇ ਦਰੱਖਤ ਨੂੰ ਰੱਸਾ ਪਾਉਂਦਾ ਹੈ। ਅਤੇ ਅਸੀਂ ਕਿੱਥੇ ਜਾਈਏ? ਸਾਡੀ ਸਰਕਾਰ ਅੱਗੇ ਵੀ ਆਹੀ ਬੇਨਤੀ ਹੈ ਕਿ ਸਾਡੀਆਂ ਮਤਲਬ
ਸਾਡੀ ਬਾਂਹ ਫੜੇ।
ਫਸਲ ਦਾ ਜਿੰਨਾ ਵੀ ਨੁਕਸਾਨ ਹੋਇਆ ਹੈ, ਉਹਦਾ ਮੁਆਵਜ਼ਾ ਦੇਣ।
ਜਿਹੜੀ ਹਾਈਬ੍ਰਿਡ ਵੈਰਾਈਟੀ ਹੈ, ਉਸ ਵੈਰਾਈਟੀ ਦੇ ਵਿੱਚੋਂ ਜਿਹੜੇ ਸ਼ੈਲਰਾਂ ਵਾਲੇ ਕਹਿੰਦੇ ਵੀ ਸਾਨੂੰ 60 ਕਿਲੋ ਚੌਲ ਪੈਂਦੇ ਆ, ਅਤੇ ਕਿਉਂਕਿ ਜਿਹੜੀਆਂ PR ਵੈਰਾਈਟੀਆਂ ਗੌਰਮੈਂਟ ਦੀਆਂ ਆ, ਚਾਹੇ 126, 127, 128, 129, 30, 31, 32 ਵੀ ਆ ਗਈ ਹੈ, ਉਹਦੇ ਵਿੱਚ ਸਾਨੂੰ ਜਿਹੜੀ ਰੈ ਪੂਰੀ ਪੈਂਦੀ ਹੈ, ਔਰ ਇਹਨਾਂ ਨੇ ਦਬਾਅ ਪਾ ਕੇ ਸਰਕਾਰ ਦੇ ਉੱਤੇ, ਸਰਕਾਰ ਨੇ ਵੀ ਕਿਸਾਨਾਂ ਨੂੰ ਬੇਨਤੀ ਕੀਤੀ ਵੀ ਤੁਸੀਂ ਹਾਈਬ੍ਰਿਡ ਝੋਨਾ ਨਾ ਲਾਓ, ਕਿਉਂਕਿ ਜਿਹੜਾ ਸ਼ੈਲਰ ਵਾਲਾ ਉਹਨੇ 66.5 ਜਾਂ 67 ਕਿਲੋ ਚੌਲ ਗੌਰਮੈਂਟ ਨੂੰ ਦੇਣੇ ਇੱਕ ਕੁਇੰਟਲ ਦੇ ਵਿੱਚ, ਉਹਨਾਂ ਦੇ ਨਹੀਂ ਨਿਕਲਦੇ। ਅਤੇ ਜਦੋਂ ਉਹਨਾਂ ਦੀ ਬੇਨਤੀ ਦੇ ਉੱਤੇ ਇਹਨਾਂ ਨੇ ਗੌਰਮੈਂਟ ਦੀਆਂ PR ਵਰਾਇਟੀਆਂ ਸਾਰੀਆਂ ਲਾਈਆਂ ਪੂਰੇ ਪੰਜਾਬ ਦੇ ਵਿੱਚ, ਪਰ ਅੱਜ ਲੱਕ ਟੁੱਟ ਗਿਆ ਕਿਸਾਨ ਦਾ। 131 ਜਿੱਥੇ ਡੈਮੇਜ 100% ਹੋ ਗਈ, ਉੱਥੇ ਹੋਰ ਵਰਾਇਟੀਆਂ ਵੀ ਜਿਹੜੀਆਂ ਆ ਉਹਨਾਂ 'ਤੇ ਵੀ ਬਹੁਤ ਫਰਕ ਪਿਆ। ਅਤੇ ਜਾਂ ਤਾਂ ਸੈਂਟਰ ਗੌਰਮੈਂਟ ਇਹਨਾਂ ਤੋਂ ਚਾਵਲ ਘੱਟ ਲੈਣ ਸ਼ੈਲਰਾਂ ਵਾਲਿਆਂ ਤੋਂ, ਅਤੇ ਇਹ ਜਿਹੜਾ ਮਰਜ਼ੀ ਵੀ ਆਪਣੀ ਮਰਜ਼ੀ ਨਾਲ ਲਾ ਸਕਣ ਸ਼ੈਲਰਾਂ ਵਾਲੇ ਕਿਸਾਨ ਭਰਾ, ਅਤੇ ਇਹਦਾ ਜੋ ਵੀ ਬਣਦਾ ਮੁਆਵਜ਼ਾ ਵੀ ਕਿਸਾਨਾਂ ਨੂੰ ਇਸ ਵਾਰ ਦਿੱਤਾ ਜਾਏ, ਕਿਉਂਕਿ ਕਿਸਾਨ ਬਿਲਕੁਲ 131 ਲਾ ਕੇ ਉਹਨਾਂ ਦੀ ਟੋਟਲ ਜਿਹੜੀ ਪੈਡੀ ਹੈ ਉਹ ਖਤਮ ਹੀ ਹੋ ਚੁੱਕੀ ਹੈ। ਇਹੀ ਬੇਨਤੀਆਂ ਸਾਡੀਆਂ ਸਰਕਾਰ ਅੱਗੇ।
ਕਿੰਨੇ ਕੁ ਪਿੰਡ ਤੁਹਾਡੇ ਧਿਆਨ 'ਚ ਆ ਜਿਨ੍ਹਾਂ ਦਾ ਖਰਾਬ ਹੋ ਗਿਆ?
ਸਾਡੇ ਘੱਟੋ ਘੱਟ 25-30 ਪਿੰਡ ਹੈਗੇ ਆ ਜੀ ਬਲਾਕ ਹਾਜੀਪੁਰ ਦੇ 100 ਪਿੰਡਾਂ ਦੇ ਵਿੱਚੋਂ, ਜਿਨ੍ਹਾਂ ਦੇ ਵਿੱਚ PR 131 ਜਾਂ ਹੋਰ ਜਿਹੜੀਆਂ ਵਰਾਇਟੀਆਂ ਲਾਈਆਂ, ਕਿਸੇ ਦੀ 2 ਕਿੱਲੇ, ਕਿਸੇ ਦੀ 10 ਦੀ 10 ਕਿੱਲੇ, ਕਿਸੇ ਦੀ 5 ਕਿੱਲੇ ਖਰਾਬ ਹੋਈ ਹੈ।
ਚੌਲਾਂ ਦੀ ਖੇਤੀ ਲਈ ਮੰਨਿਆ ਗਿਆ ਮੁਕੇਰੀਆਂ।
ਇਹਨਾਂ ਦਾ ਮੁਆਵਜ਼ਾ ਜ਼ਰੂਰ ਦਿੱਤਾ ਜਾਏ, ਨਹੀਂ ਤਾਂ ਕਿਸਾਨ ਖੁਦਕੁਸ਼ੀ ਕਰਨ ਵਾਸਤੇ ਮਜਬੂਰ ਹੈ ਇਸ ਵੇਲੇ ਜੋ ਹਾਲਾਤ ਨੇ ਪੰਚ।
Jagbani ਟੀਵੀ ਲਈ ਅਨਿਕੇਤ ਸ਼ਰਮਾ ਦੀ ਰਿਪੋਰਟ।